ਮੰਮੀ, ਆ ਲੋ ਚਾਹ।
ਮੈਂ ਨੀ ਪੀਣੀ ਚਾਹ ਚੂ।
ਓ ਮੇਰੀ ਗੱਲ ਸੁਣੋ, ਰਾਤ ਦੀ ਰੋਟੀ ਵੀ ਨਹੀਂ ਖਾਧੀ ਤੇ ਨਾ ਸਵੇਰ ਦੀ ਚਾਹ ਪੀਤੀ, ਭੁੱਖੇ ਮਰਨਾ ਵਾ?
ਮੈਂ ਕੁਛ ਨੀ ਖਾਣਾ, ਨਾ ਮੈਂ ਚਾਹ ਪੀਣੀ, ਨਾ ਮੈਂ ਪਾਣੀ ਪੀਣਾ, ਨਾ ਰੋਟੀ। ਮੈਂ ਤੁਹਾਡੇ ਸਿਰ ਚੜ੍ਹ ਕੇ ਏਦਾਂ ਹੀ ਮਰਨਾ, ਨਹੀਂ ਤੇ ਸੋਨਾ ਦੇ ਦੇ।
ਸੋਨਾ ਹੁਣ ਸਾਡੇ ਹੱਡਾਂ ਚੋਂ ਕੱਢਣਾ ਵਾ? ਜਦੋਂ ਸੋਨਾ ਅਸੀਂ ਲਿਆ ਹੀ ਨਹੀਂ ਆ, ਫਿਰ ਉਹ ਗੱਲ ਕਰੀ ਜਾਂਦੇ ਜੇ। ਕੁੜੀ ਤੇਰੀ ਇੱਥੋਂ ਤਿਆਰ ਹੋ ਕੇ ਗਈ ਲੀੜਾ ਲੱਤਾ ਪਾ ਕੇ, ਹੁਣ ਸਾਨੂੰ ਕੀ ਪਤਾ ਜਿਹੜੀ ਹੱਥੋਂ ਛਾਪ ਲਾਹ ਸਕਦੀ ਆ, ਉਹ ਟਰੰਕ ਚੋਂ ਸੋਨਾ ਕਿਉਂ ਨਹੀਂ ਕੱਢ ਸਕਦੀ? ਨਿੱਕੀ ਨਿੱਕੀ ਗੱਲ ਦਾ ਤੇ ਤੁਸੀਂ ਭੇਤ ਦਿੱਤਾ ਉਹਨੂੰ।
ਗੱਲ ਸੁਣ ਲੈ, ਮੇਰੀ ਕੁੜੀ ਦਾ ਨਾ ਬਾਰ-ਬਾਰ ਨਾਂ ਲਿਆ ਕਰ। ਤੈਨੂੰ ਮੈਂ 20 ਵਾਰੀ ਆਖਿਆ ਕੁੜੀ ਕੁੜੀ, ਗੱਲ ਉਧਰ ਨੂੰ ਕੀ ਜਾਨੀ ਤੂੰ ਲੈਣ, ਹੈਂ?
ਤੇ ਲੈਣ ਜਾਣਾ ਨਹੀਂ ਆ?
ਸੋਨੇ ਦਾ ਤੈਨੂੰ ਪਤਾ, ਉਹਨੂੰ ਨਹੀਂ ਪਤਾ। ਸਾਪ ਮੇਰੇ ਹੱਥੋਂ ਉਹਨੇ ਲਾਹੀ ਜਿੱਦਣ ਮੈਂ ਉੱਥੇ ਡਿੱਗ ਗਈ ਆ।
ਡਿੱਗ ਗਈ ਨਹੀਂ, ਜਦੋਂ ਬੇਹੋਸ਼ ਹੋਈ ਉਦੋਂ ਲਾਹੀ ਅਗਲੀ ਨੇ। ਮੈਂ ਨਿਆਣੀ ਨਹੀਂ ਆ।
ਤੇ ਮੈਨੂੰ ਪਤਾ ਸੀ, ਮੈਂ ਵੇਖੀ ਸੀ, ਮੈਂ ਕਿਹਾ ਪ੍ਰੀਤ ਸਾਪ ਤੂੰ ਪਾਈ ਆ, ਉਹ ਆਂਦੀ ਹੋਸ਼ ਆਊ ਤੇ ਦੇ ਦੂੰਗੀ।
ਅੱਛਾ, ਧੀ ਕੋ ਸਾਪ ਲਈ ਨਹੀਂ ਗਈ ਤੇ ਮੈਨੂੰ ਡਈ ਉੱਤੋਂ ਲਤੇੜਨ ਵੀ ਤੂੰ ਇਹ ਮੇਰਾ ਸੋਨਾ ਕੱਢ ਲਿਆ। ਮੈਂ ਸੋਨਾ ਕੀ ਕਰਨਾ ਵਾ, ਹੈਂ?
ਨੀ ਮੇਰੇ ਕੋਲ ਬੁਰੇ ਪਾਪਾਂ ਕੋ ਚਾਬੀ ਵਿੱਚ ਰਹਿ ਗਈ, ਤੂੰ ਮਗਰੋਂ ਦਾਅ ਲਾ ਲਿਆ ਤੇ ਤੂੰ ਹੁਣ ਮੇਰੀ ਕੁੜੀ ਨੂੰ ਭੰਡਦੀ ਆ। ਸੋਨਾ ਮੇਰਾ, ਕੁੜੀ ਮੇਰੀ, ਮੇਰੇ ਉਹ ਜਿਗਰ ਦੀ ਬੋਟੀ, ਹੈਂ? ਤੂੰ ਬਾਰ-ਬਾਰ ਉਹਨੂੰ ਲੈਨੀ ਵਿੱਚ। ਇਹ ਮੈਂ ਤੇਰੇ ਹੱਡਾਂ ਵਿੱਚੋਂ ਕੱਢਣਾ ਈ ਓ।
ਮੇਰੇ ਹੱਡਾਂ ਚੋਂ ਕੱਢ ਲੈ ਜਿੱਦਾਂ ਕੱਢਿਆ ਜਾਂਦਾ, ਮੇਰੇ ਤੇ ਕਰ ਦੇ ਜਿਹੜਾ ਕੇਸ ਕਰਨਾ ਵਾ। ਉਹ ਤੇਰੇ ਜਿਗਰ ਦੀ ਬੋਟੀ ਆ ਤੇ ਮੈਂ ਉੱਥੇ ਰੂੜੀਆਂ ਤੋਂ ਚੁੱਕੀ, ਮੈਂ ਨਹੀਂ ਕਿਸੇ ਦੀ ਧੀ, ਹਨਾ? ਆਹ ਵੇਖ ਲੈ ਗੱਲਾਂ ਮਾਤਾ ਤੇਰੇ ਵਾਸਤੇ ਕਿੰਨੀਆਂ ਖਰਾਬ ਆ।
ਕਿਤੇ ਬਹੁਤ ਤੂੰ ਹੈਗੀ ਬੁੱਢੀ ਖਰਾਬ, ਮੈਂ ਤੈਨੂੰ ਆਹਨੀ ਵੀ ਨਾ ਇੱਥੇ ਮੇਰੇ ਕੋਲ ਬੰਦੇ ਇਕੱਠੇ ਕਰਾਈਂ ਤੇ ਦੇ ਦੇ ਬੰਦਿਆਂ ਵਾਂਗੂ।
ਮੇਰੀ ਸੁਣ ਲੈ, ਮੰਜੇ ਤੇ ਪਈ ਹਨਾ ਤੇ ਸਾਂਭਿਆ ਵੀ ਮੈਂ ਹੀ। ਅਗਲੇ ਤਾਂ ਤੁਰੇ ਫਿਰਦੇ ਸੀ, ਪਨੀਰਾਂ ਨੂੰ ਤੜਕਾ ਤੇ ਪਤਾ ਨਹੀਂ ਕੀ ਕੀ ਖਾਂਦੇ ਫਿਰਦੇ, ਸਵਾਦ ਲਾਉਂਦੇ ਫਿਰਦੇ ਸੀ। ਹੈਂ? ਉਹਨੇ ਹੀ ਖੜਿਆ ਸੀ ਸੋਨਾ ਤੇ ਉਹਦੇ ਕੋਲ ਲੈ ਲਾ। ਆ ਚਾਹ ਪੀਣੀ ਤੇ ਪੀ ਲਾ, ਨਹੀਂ ਤੇ ਵੇਖ ਲਾ।
ਉਧਰ ਮਾਰ ਪਰਾਂ ਚੁੱਕ ਕੇ, ਪੀ ਲਾ ਚਾਹ। ਤੇਰੀ ਚਾਹ ਤੇ ਮੈਂ ਬੈਠੀ ਆ।
ਆ ਦੁੱਧ ਵਾਧੂ ਨਹੀਂ ਆਇਆ, ਜਿੱਦਾਂ ਦੇ ਕੰਮ ਡਏ ਜੇ ਕਰਨ। ਪੀਣੀ ਆ ਪੀ, ਨਹੀਂ ਤੇ ਮੈਂ ਪੁੱਛਣੋਂ ਹਟ ਜਾਣਾ ਵਾ।
ਤੇਰੇ ਕੋਲ ਤਾਂ ਮੈਂ ਮੰਗੀ ਨਹੀਂ, ਤੂੰ ਕੋ ਲਿਆਈ?
ਮੈਂ ਤਾਂ ਸੱਸ ਮਾਂ, ਮੈਂ ਕਿਹਾ ਮਾਂ ਵਾਂ, ਮੈਂ ਪੁੱਛ ਲਾਂ, ਤੇ ਮਾਂ ਦੇ ਸਿਰ ਤੇ ਵਾਲਾਂ ਨੂੰ ਪੈਣ ਡਈ ਆ।
ਸੋਨਾ ਤੂੰ ਮੇਰਾ ਧੂ ਭਰੂ ਲਿਆ, ਤਾਲਾ ਤੋੜ ਕੇ ਤੂੰ ਕੱਢ ਲਿਆ। ਅੱਜ ਤੂੰ ਮੈਨੂੰ ਚਾਵਾਂ ਪਿਆ ਦੀ, ਲਾਉਣੀ ਮੈਂ ਉਹਨੂੰ ਫੋਨ।
ਲੈ ਲੈ, ਮੈਂ ਨਹੀਂ ਡਰਦੀ।
ਤੇ ਵੇਖੀਂ ਤੇਰੇ ਹੱਡਾਂ ਚੋਂ ਕਿੱਦਾਂ ਕੱਢਦੇ ਫਿਰ ਉਹ।
ਆ ਲੈਣ ਦੇ ਉਹਨਾਂ ਨੂੰ, ਭੱਜਦੇ ਵੀ ਬੜੇ ਕਰੁਖੇ ਹੁੰਦੇ ਆ, ਫਿਰ ਤੇ ਸਾਰਾ ਟੱਬਰ ਭੱਜ ਜਾਂਦਾ ਜੇ।
ਕੋਈ ਨੀ ਭਜਾਈਂ ਤੂੰ, ਐਰਕਾ ਤੈਨੂੰ ਨਾ ਕੱਢਿਆ ਲਾਠੀ ਵਾਹ ਕੇ ਇੱਥੋਂ ਤੇ ਗੱਲ ਕਰੀਂ।
ਤੇਰੇ ਪੇਕਿਆਂ ਨੇ ਭਾਂਡੇ ਦਿੱਤੇ ਜਿਹੜੇ ਭੰਨਣ ਡਈ ਆ।
ਹੋਰ ਤੇਰਾ ਦਾਜ ਆਇਆ ਤਾਂ ਮੈਂ ਤੇਰਾ ਨੱਕ ਡੋਬ ਕੇ ਮਾਰ ਚੱਪਣੀ ਚ।
ਮੇਰੀ ਸੁਣ ਲੈ ਗੱਲ, ਖਬਰਦਾਰ ਜੇ ਕੂਲਰ ਦਾ ਮਿਹਣਾ ਮਾਰਿਆ ਤੇ, ਜੇ ਕਿਤੇ ਮੈਂ ਆਪਣੇ ਭਰਾ ਨੂੰ ਫੋਨ ਕਰਤਾ, ਤੇਰੀਆਂ ਰਗਾਂ ਘੋਟ ਦੇਣੀਆਂ ਤੇਰੀਆਂ।
ਜਾ ਕਿਹੜਾ ਭਰਾ ਦਾਦੇ ਮਾਣਾ ਲਿਆ ਇੱਥੇ, ਮੈਂ ਉਹਦੀ ਸੰਗੀ ਨਾਲ ਮਰੋੜੀ ਤੇ ਗੱਲ ਕਰੀਂ।
ਆਉਂਦੇ ਆ, ਆਉਂਦੇ।
ਜਾ ਵਗ ਜਾ ਮੇਰੀਆਂ ਅੱਖਾਂ ਦੇ ਸਾਹਮਣੇ। ਸੱਦਣੇ ਆ, ਮੈਂ ਸੱਦਨੀ, ਤੇਰੀਆਂ ਕਰਤੂਤਾਂ ਨਾ ਨਾ ਦੱਸੀਆਂ, ਤੇਰੀਆਂ ਮਿੱਢੀਆਂ ਤੇਲ ਲਾ ਕੇ ਉਹਨਾਂ ਜਾਣਾ ਤੇਰੇ ਭਰਾਵਾਂ ਨੇ।
ਪਤਾ, ਸਾਰਾ ਪਤਾ ਤੇਰੀਆਂ ਕਰਤੂਤਾਂ ਦਾ, ਜੋ ਕਰਦੀ ਫਿਰਦੀ। ਉਹ ਤੇ ਕੂਲਰ ਪਤਾ ਕਿਉਂ ਨਹੀਂ ਦਿੱਤਾ? ਆ ਤੇਰੀ ਜਿਹੜਾ ਧੀ ਤੇ ਇੱਥੇ ਪੁੱਤ ਦੋਹਤਾ ਬਹਾਲਿਆ ਸੀ, ਉਹ ਆਂਹਦੇ ਸੀ ਉਜੜਨ ਤੇ ਤਾਂ ਦਵਾਂਗੇ, ਇਹਨਾਂ ਤੇ ਸੁੱਚ ਤੋੜ ਮਰੋੜ ਕੇ ਉਹ ਜਾਣਾ ਵਾ।
ਨਖੱਤੀਏ, ਮਹੀਨਾ ਹੋਇਆ ਉਜੜਿਆਂ ਨੂੰ ਲਿਆਂਦਾ ਨਹੀਂ।
ਵੇਖੀਂ ਲਿਆਉਂਦੀ, ਹੁਣ ਉਜੜੇ ਆ ਨਾ, ਹੁਣ ਮੈਂ ਲੈ ਕੇ ਆਉਣਾ ਈ ਓ।
ਹੁਣ ਨਖੱਤੀਏ ਤੂੰ ਭਾਵੇਂ ਏਸੀ ਲਿਆ, 2 ਲੱਖ ਦਾ ਸੋਨਾ ਖਾ ਕੇ ਬਹਿ ਗਈ ਆਂ, ਲਿਆਉਣਾ ਹੀ ਆ।
ਚੱਲ ਜੇ ਤੂੰ ਆਹਨੀ ਆ ਨਾ ਖਾਧਾ, ਤੇ ਮੈਂ ਖਾਧਾ ਈ ਓ, ਲਾ ਲਾ ਜ਼ੋਰ ਜਿੱਥੇ ਲੱਗਦਾ।
ਇਹ ਤੇਰੇ ਕੋਲ ਨਿਕਲਣਾ, ਇੱਥੇ ਲਿਖਾ ਲਾ, ਮੇਰੇ ਕੋਲ ਤੇਰੇ ਕੋਲ ਹੀ ਓ।
ਮੇਰੇ ਕੋਲ ਹੈਗਾ ਈ, ਫਿਰ ਕਢਾ ਲਾ, ਸੱਦ ਕੁੜੀ ਨੂੰ, ਉਹਦੇ ਨਾਲ ਵੇਖ ਲੈਨੀ, ਗੁੱਤੇ ਵਲ ਨਾ ਦਿੱਤਾ ਉਹਦੇ ਤੇ ਮੇਰਾ ਨਾਂ ਵੀ ਦਵਿੰਦਰ ਨਹੀਂ ਆ।
ਕੋਈ ਨੀ, ਤੂੰ ਏਦਾਂ ਨਹੀਂ ਦੇਣਾ, ਜਦੋਂ ਤੇਰੀ ਉਹਨੇ ਧੌਣ ਤੇ ਗੋਡਾ ਰੱਖਿਆ ਨਾ, ਤੂੰ ਆਪੇ ਆਖਣਾ ਵੀ ਹੈਗਾ।
ਤੇ ਨਿਆਂ ਨੂੰ ਸਾਧਿਆ ਕਿਤੇ ਗੋਡੇ ਗੋਡੇ।
ਹਾਂ ਹਾਏ, ਕੀ ਹੋਇਆ ਵਾ? ਰੌਲੀ ਬੜੀ ਪਾਈ ਸੀ, ਕੀ ਹੋਇਆ ਵਾ?
ਕੋਈ ਨਹੀਂ, ਬਹਿ ਜਾ, ਦੱਸਦਾ ਤੈਨੂੰ ਵੀ ਇਹਦੀਆਂ ਕਰਤੂਤਾਂ ਜਿਹੜੀਆਂ ਇਹ ਘਰ ਦੇ ਵਿੱਚ ਕਰਦੀ ਆ। ਨੀ ਇਹਨੇ ਸਾਰਾ ਸੋਨਾ ਮੇਰਾ ਕੱਢ ਲਿਆ, ਨੀ ਮੈਂ ਕੀ ਕਰਾਂ, ਨੀ ਇਹ ਮੈਨੂੰ ਦਿੰਦੀ ਨਹੀਂ ਹੁਣ।
ਹਾਂ ਹਾਏ, ਤੇ ਕੀ ਹੋ ਗਿਆ? ਸੋਨਾ ਘਰ ਚੋਂ ਚਲਾ ਗਿਆ ਕਿਤੇ?
ਇਹਨੇ ਲੈ ਚਾਬੀ ਵਿੱਚੇ ਰਹਿ ਗਈ ਧੀਏ, ਮੈਂ ਬਿਮਾਰ ਹੋ ਗਈ ਤੇ ਮੇਰੀ ਧੀ ਮੈਨੂੰ ਲੈ ਗਈ ਤੇ ਇਹਨੇ ਵੇਖ ਲਿਆ ਵੀ ਹੁਣ ਵਿੱਚੇ ਚਾਬੀ ਰਹਿ ਗਈ। ਇਹਨੇ ਪਹਿਲਾਂ ਦੀ ਲੁਕਾਈ ਸੀ। ਮੈਨੂੰ ਭੁਲੇਖਾ ਲੱਗਣ ਡਿਆ ਵੀ ਵਿੱਚ ਰਹਿ ਗਈ ਆ। ਇਹਨੇ ਪਹਿਲਾਂ ਦੀ ਲੁਕਾਈ ਤੇ ਇਹਨੇ ਮਗਰੋਂ ਸਾਰਾ ਸੋਨਾ ਕੱਢ ਲਿਆ ਮੇਰਾ।
ਤੇ ਤੂੰ ਕਿਤੇ ਵੇਖੀ ਨਾ ਚਾਬੀ? ਮੈਂ ਤਾਂ ਰੌਲਾ ਪੈਣ ਡਿਆ ਤੇ ਮੈਂ ਕਿਹਾ ਵੇਖ ਕੇ ਆਵਾਂ ਭਲਾ ਕੀ ਹੋਇਆ ਵਾ।
ਪਤਾ ਨਹੀਂ ਇਹਨੇ ਕਿੱਥੋਂ ਕੱਢ ਲਈ ਇੱਕ ਚਾਬੀ, ਉਹ ਤੇ ਮੇਰੇ ਕੋਲ ਹੀ ਰਹਿੰਦੀਆਂ ਸੀ ਸਾਰੀਆਂ ਚਾਬੀਆਂ।
ਓਏ ਨੀ ਭੈਣਾ, ਜਿਹੜੀ ਮਿੱਠਾ ਸੋਡਾ ਦੇ ਸਕਦੀ, ਉਹ ਸੋਨਾ ਵੀ ਤਾਂ ਕੱਢ ਹੀ ਸਕਦੀ ਆ। ਨਾ ਰੋ ਹੁਣ। ਹੁਣ ਕੋ ਦੱਸਦੀ ਆ, ਤੈਨੂੰ ਦਊਗੀ ਕਿ
ਮੈਨੂੰ ਹੌਲ ਪੈਣ ਡਿਆ, 2-2.5 ਲੱਖ ਦਾ ਮੇਰਾ ਸੋਨਾ।
ਹਾਂ। ਤੇ ਨਾਂ ਕਿਹਦਾ ਲਾਉਂਦੀ ਐ?
ਮੇਰੀ ਧੀ ਦਾ।
ਦੱਸ, ਉਹਨੇ ਕੋਈ ਸੋਨਾ ਲੈਣ ਆਉਣਾ ਜਾਂ ਇੱਥੇ ਆ ਹੀ ਜਾਂਦੀ ਉਹ ਤੇ ਉਹਨੇ ਸੋਨਾ ਹੀ ਕੱਢ ਕੇ ਲੈ ਗਈ।
ਇਹਨੂੰ ਤਾਂ ਮੈਂ ਕਿਹੜੇ ਵੇਲੇ ਖੱਤੀ ਨੂੰ ਕਿਹੜੇ ਵੇਲੇ ਘੜੀ ਲੈ ਆਂਦਾ ਆਪਣੇ ਘਰ, ਪੁੱਠਿਆਂ ਪੈਰਾਂ ਵਾਲੀ ਨੂੰ। ਇਹਨੇ ਕੋਈ ਕੰਮ ਨਹੀਂ ਸਾਡੇ ਘਰ 'ਚ ਸਿੱਧਾ ਕੀਤਾ ਜਦੋਂ ਦੀ ਆ ਗਈ ਆ।
ਹੋਣਾ ਹੀ ਇੱਕੋ ਵਾ, ਓਦਾਂ ਤੈਨੂੰ ਤਾਤੇ ਬਾਤੇ।
ਇਹ ਤਾਂ ਕੋਈ ਆ।
ਸੋਨਾ ਇੱਕੋ ਹੀ ਹੋਣਾ ਵਾ।
ਆਉਣ ਲੱਗੀ ਮੇਰੀ ਧੀ, ਵੇਖੀਂ ਇਹਦੇ ਕੋਲ ਕਢਾਉਂਦੀ।
ਕਿੰਨਾ ਕੁ ਸੋਨਾ ਸੀ ਆਂਟੀ ਫਿਰ ਤੇਰੇ ਕੋਲ?
ਨੀ ਤਿੰਨ ਚਾਰ ਸਾਪਾਂ, ਐਡੀ ਮੋਟੀ ਚੈਨੀ, ਇਹਨੇ ਤਾਂ ਲਾ ਲਿਆ ਦਾਅ। ਮੈਂ ਕਿਹੜੇ ਖੂਹ 'ਚ ਹੁਣ ਪਵਾਂ?
ਸੋਨਾ ਵੀ 2-2.5 ਲੱਖ ਰੁਪਈਏ ਦਾ ਵੇ ਤੇ ਬੰਦਾ ਕਰੇ ਵੀ ਕਿੱਦਾਂ, ਜਰੇ ਵੀ ਕਿੱਦਾਂ ਇੰਨਾ?
ਤਾਈਓ ਤਾਂ ਬੇਈਮਾਨ ਹੋਣ ਡਈ ਆ ਵੀ ਮੈਂ ਨਾ ਦਵਾਂ। ਇਹ ਮੈਨੂੰ ਸਿੱਧਾ ਹੀ ਆਂਹਦੀ ਕੁੜੀ ਨੂੰ ਦੇਣਾ ਸੀ।
ਲੈ।
ਫਿਰ ਇਹਦੇ ਕੋਲ ਨਹੀਂ ਤੇ ਕਿਹਦੇ ਕੋਲ, ਦੱਸੋ ਮੈਨੂੰ।
ਘਰ 'ਚ ਹੀ ਇਹ ਕੰਮ ਹੋਣ ਡਿਆ ਵੇ ਤੇ ਫਿਰ ਬੰਦਾ ਬਾਹਰ ਕਿੱਦਾਂ ਸ਼ੱਕ ਕਰੂ ਜਦੋਂ ਘਰ ਦੇ ਬੰਦੇ ਇਹ ਕੰਮ ਕਰਨ ਡੇ ਆ ਤੇ।
ਇਹਨੇ ਮੇਰਾ ਭੈਣੇ ਕਿਤੇ ਜੀਣਾ ਹਰਾਮ ਕੀਤਾ, ਮੈਂ ਕਿੱਥੇ ਪੈ ਕੇ ਮਰਾਂ, ਦੱਸੋ।
ਕੀ ਕਰਨਾ ਵਾ ਤੇ ਫਿਰ ਉਹ ਕੁੜੀ ਤੇਰੀ ਤੇ ਸ਼ੱਕ ਕਰੀ ਜਾਂਦੀ ਐ ਤੇ ਖਾ ਪੀ ਉਹ ਆਪ ਹੀ ਗਈ ਐ।
ਕੁੜੀ ਨੂੰ ਇਹਨੇ ਕਿੱਥੋਂ ਦੇਣਾ ਸੀ? ਕੁੜੀ ਨੂੰ ਤਾਂ ਲਾਗੇ ਲਾਗੇ ਅੰਦਰ ਨਹੀਂ ਜਾਣ ਦਿੱਤਾ ਇਹਨੇ। ਉਹ ਤੇ ਮੇਰੇ ਦੁਆਲੇ ਰਹੇ ਮਾਂ ਪੁੱਤ।
ਲੈ, ਤੂੰ ਆਪਣੇ ਕੋਲ ਚਾਬੀ ਕਿਤੇ ਆਪਣੇ ਕੋਲ ਸਾਂਭ ਕੇ ਰੱਖਿਆ ਕਰ।
ਨਹੀਂ, ਦੋ ਹੀ ਪਤਾ ਨਹੀਂ ਕਿਹੜੇ ਵੇਲੇ ਇਹਨੇ ਕਿਤੇ, ਜਦੋਂ ਮੈਂ ਬਿਮਾਰ ਹੋਈ ਨਾ, ਹਾਂ, ਉਹ ਬਾਹਰ ਆ ਗਏ ਮੈਨੂੰ ਲੈ ਕੇ ਇੱਥੇ ਬਾਹਰ, ਇਹਨੇ ਪਤਾ ਨਹੀਂ ਚਾਬੀ ਕਿਹੜੇ ਵੇਲੇ ਕੱਢ ਲਈ ਇੱਕ।
ਉਹ ਉਹਨੇ ਆਪਣਾ ਵੇਲਾ ਹੀ ਵੇਖਿਆ ਵਾ ਕਿ ਹੁਣ ਗਾਂਹ ਪਸਾਂਹ ਇੰਨਾ ਤੇ ਪਈ ਆ ਤੇ ਚੱਲ ਮੈਂ ਆਪਣਾ ਸੋਨੇ ਨੂੰ ਹੱਥ ਮਾਰ ਜਾਂ, ਹੋਰ ਨਹੀਂ ਕੋਈ ਤੇ।
ਜਾ ਵੇਖ ਲਈਂ ਤੂੰ, ਕੱਲ ਪਰਸੋਂ ਨੂੰ ਆਣ ਕੇ ਵੇਖ ਲਈਂ, ਮੇਰੀ ਕੁੜੀ ਨਾਲ ਕੋਈ ਸੋਨਾ ਕਢਾਊ ਤੇ। ਪਤਾ ਨਹੀਂ ਇਹਦੇ ਨਾਲ ਕਿਹੜੇ ਵੇਲੇ ਸਾਡਾ ਮੱਥਾ ਲੱਗ ਗਿਆ, ਇਹਨੂੰ ਕਿਹੜੀ ਔਂਤਰੀ ਨੂੰ ਟਪਣੀ ਮਿੱਟੀ ਲੱਗੀ, ਇਹਨੇ ਨਾਲ ਮੈਨੂੰ ਵੀ ਲਾ ਤੀ।
ਹਾਏ ਰੱਬਾ, ਹੁਣ ਲੋਕਾਂ ਕੋਲ ਵੀ ਘਰ ਦੇ ਭੇਤ ਖੋਲਣ ਲੱਗ ਗਈ ਆ। ਜੇ ਇਹਨੂੰ ਨਹੀਂ ਸ਼ਰਮ ਤੇ ਮੈਨੂੰ ਕਾਹਦੀ ਸ਼ਰਮ ਆ? ਮੈਂ ਵੀ ਗੱਲ ਕਰਦੀ ਆ।
ਭੁਲੇਖੇ ਨਾਲ ਕਿਤੇ ਹੋਰ ਕਿਤੇ ਕਿ ਨਹੀਂ ਰੱਖ ਰੁੱਖ ਲਿਆ, ਕਿਤੇ ਵੇਖੀਂ ਕਿਤੇ ਹੋਰ ਨਾ ਕਿਤੇ ਭੁਲੇਖਾ ਤੈਨੂੰ ਲੱਗਾ ਹੋਵੇ ਤੇ ਤੂੰ ਪਈ ਉਹਦੇ ਦੁਆਲੇ।
ਨਹੀਂ, ਮੈਂ ਨਿਆਣੀ ਆ ਵੀ ਜਿਹੜੇ ਮੈਨੂੰ ਭੁਲੇਖੇ ਲੱਗਣੇ ਆ?
ਵੇਖ ਦੀਦੀ, ਮੇਰੀ ਸੁਣ ਗੱਲ, ਜੇ ਇਹਨੇ ਨਹੀਂ ਘਰ ਦੇ ਓਹਲੇ ਰੱਖਣੇ ਤੇ ਫਿਰ ਕਿੰਨੇ ਰੱਖਣੇ ਆ? ਹੁਣ ਸੋਨਾ ਵੇਖ ਗਵਾਚਾ, ਮੈਨੂੰ ਨਹੀਂ ਪਤਾ, 6 ਮਹੀਨੇ ਪਹਿਲਾਂ ਇਹਨੇ ਲਿਆ ਕੇ ਇੱਥੇ ਕੁੜੀ ਬਾਹਲ ਛੱਡੀ ਆ। ਜੇ ਮਾੜੀ ਜਿਹੀ ਦਵਾਈ ਲੈਣੀ, ਅੱਜ ਪ੍ਰੀਤ ਫੜੀਂ ਚਾਬੀ, ਦਈਂ ਦਵਾਈ। ਆ ਪ੍ਰੀਤ, ਥੋੜੇ ਜਿਹੇ ਪੈਸੇ ਕੱਢੀਂ, ਮੈਂ ਦਵਾਈ ਲੈਣ ਜਾਣਾ। ਚਾਬੀ ਤੇ ਇਹਨੇ ਆਪਣੀ ਧੀ ਨੂੰ ਜ਼ਿੰਮੇਵਾਰੀ ਬਣਾਇਆ ਸੀ ਤੇ ਹੁਣ ਅਗਲੀ ਧੀ ਬਦਨਾਮ ਕਰਕੇ ਮੈਨੂੰ ਇੱਥੇ ਤੇ ਆਪ ਆਪਣੇ ਸਹੁਰੇ ਪੁੱਜ ਗਈ ਆ। ਬੜੀ ਤੇ ਨਿਆਈ ਕੀਤੀ ਇਹਨੇ, ਇਹ ਮੇਰੇ ਤੇ ਚੜ੍ਹੀ ਜਾਂਦੀ ਆ। ਅਏ ਤੂੰ ਸੋਨਾ ਕੱਢਿਆ ਕੁੜੀ, ਦੱਸ ਮੈਂ ਸੋਨਾ ਕੀ ਕਰਨ ਨੂੰ ਕੱਢਣਾ ਸੀ?
ਹਾਏ ਨੀ ਤੈਨੂੰ ਸਾਂਭੇ ਰੱਬ, ਮੈਂ ਤੇ ਏਦਾਂ ਕਿਹਾ ਨੀ ਵੀ ਟਰੰਕ 'ਚ ਦਵਾਈ ਲਿਆ।
ਸਭ ਕੁਝ ਆਉਂਦਾ ਸੀ, ਤੂੰ ਤੇ ਸੁੱਤੀ ਪਈ ਨੇ ਵੀ ਬੇਹੋਸ਼ ਬਿਮਾਰ ਹੋ ਗਈ ਤੇ ਕੁੜੀ ਨੂੰ ਆਂਦੀ, ਉਹ ਕਿਤੇ ਪੁੱਛਦੇ ਸੀ, ਮੈਂ ਸੁਣਦੀ, ਮੇਰੀ ਤੇ ਧਿਆਨ ਹੀ ਇਹਨਾਂ 'ਚ ਰਹਿੰਦਾ ਸੀ। ਉਹਨੂੰ ਆਂਦੀ ਚਾਬੀ ਨਾਲੇ ਨਾਲ ਬੰਨੀ ਆ, ਨਾਲੇ ਨਾਲ ਚਾਬੀ ਰੱਖਦੀ 24 ਘੰਟੇ, ਤੇ ਮੈਂ ਕਿੱਥੋਂ ਚਾਬੀ ਲੱਲੀ? ਪੁੱਛੋ ਇਹਨੂੰ, ਤੁਸੀਂ ਆਪ ਸਿਆਣੇ ਹੈਂ।
ਮੈਨੂੰ ਨੀ ਭੈਣ ਇਹਨੇ ਕਿਹੜੇ ਵੇਲੇ ਕੱਢ ਲਈ, ਨੀ ਇਹ ਨੀ ਮੰਨਦੀ ਬੁੱਢੀ।
ਕਿਤੇ ਮੇਰੀ ਗੱਲ ਸੁਣ ਦਵਿੰਦਰ, ਤੂੰ ਵੀ ਕਿਤੇ ਹੱਥ ਵੇਖੋ, ਘਰ ਮਾਰੋ, ਕਿਤੇ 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 ਰੱਖ ਰੁੱਖ ਕੇ ਨਹੀਂ ਲਿਆ। ਤੁਸੀਂ ਇੱਕ ਦੂਜਾ ਕਿਉਂ ਲੜ ਲੜ ਕੇ ਲੱਗੇ ਵੀ ਮਰਨ?
ਹਾਏ ਹਾਏ, ਅਸੀਂ ਲੜ ਲੜ ਕੀ ਮਰਨਾ, ਜਦੋਂ ਇਹਨੇ ਮੈਨੂੰ ਭੇਤ ਹੀ ਨਹੀਂ ਦਿੱਤਾ। ਭੇਤ ਇਹਨੇ ਮੈਨੂੰ ਦਿੱਤਾ ਹੀ ਨਹੀਂ ਵੀ ਮੈਂ ਕਿਹੜੀ ਚੀਜ਼ ਕਿੱਥੇ ਰੱਖੀ, ਕਿਹੜੀ ਚੀਜ਼ ਕਿੱਥੇ ਰੱਖੀ।
ਕਿਤੇ ਇੱਕ ਵਾਰੀ ਦੋਵੇਂ ਜਣੇ ਘਰ ਚੰਗੀ ਤਰ੍ਹਾਂ ਵੇਖ ਲਓ, ਕਿਤੇ ਏਦਾਂ ਨਾ ਕਲਾ ਪਾਈ ਜਾਇਓ।
ਨੀ ਧੀਏ। ਨੀ ਮੇਰੇ ਹੱਥ ਜੜਾ ਲਾ ਧੀਏ, ਇਹ ਬੁੱਢੀ ਦੇ ਕਦੇ ਮਗਰ ਨਾ ਲੱਗ ਜੀ। ਮੈਂ ਆਪਣੀ ਧੀ ਦੇ ਨਾਲ ਚੱਲ ਗਈ ਤੇ ਇਹਨੇ ਮਗਰੋਂ ਕਦੇ ਕੱਢ ਲਿਆ ਨੀ ਇਹਦੇ ਨੇ ਪੇਟਿਆਂ ਤੇ ਚੜੋ।
ਮੈਂ ਨੀ ਉਹ ਕੱਢਿਆ, ਕੁੜੀ ਤੇਰੀ ਨੇ ਖੜਿਆ ਹੀ, ਜਿਹੜੀ ਤੇਰੇ ਲੰਮੇ ਪਿਆ ਤੇਰੇ ਹੱਥ ਚੋਂ ਛਾਪ ਲਾ ਸਕਦੀ ਤੇ ਸੋਨਾ ਕਿਉਂ ਨਹੀਂ ਕੱਢ ਸਕਦੀ?
ਇਹ ਸੌਵਾਂ ਖਵਾ ਲੈਣੀਆਂ ਆਉਣ ਡਈ ਆ। ਕੁੜਾਂ ਵਾਲੇ ਬਾਬੇ ਦੇ ਚੜਾਉਣਾ ਜਾਂ ਛਣਕਣੇ ਵਾਲੇ ਦੇ?
ਮੇਰੇ ਛਣਕਣੇ ਵਾਲੇ ਦੇ ਜਾ, ਤਾਰੇ ਦੇ ਜਾ, ਚੂਚੇ ਵਾਲੇ ਦੇ ਜਾ, ਪਰ ਮੇਰੇ ਕੋਲ ਸੋਨਾ ਨਹੀਂ ਹੈ। ਸੋਨਾ ਤੇਰੀ ਕੁੜੀ ਕੋ ਨਿਕਲਣਾ ਈ। ਭੈਣ ਜੀ ਵੇਖ ਲੈ ਇਹਨੇ ਕਿੰਨਾ ਗੰਦ ਪਾਇਆ, ਬੋਲਣ ਲੱਗੀ ਵੇਦੀ ਨਹੀਂ। ਇੰਨਾ ਮੇਲਾ ਮੇਲਾ ਆਵਾਜ਼ ਸੁਣ ਕੇ ਆਈ ਨਾ ਤੂੰ ਲੜਦਿਆਂ ਦੀ ਵੀ ਕੀ ਬਣ ਡਿਆ।
ਹਾਂ, ਮੈਂ ਤਾਂ ਸੁਣ ਮੈਂ ਤੇ ਵੇਖਿਆ, ਮੈਂ ਕਿਹਾ ਰੌਲਾ ਪੈਣ ਡਿਆ ਵਾ।
24 ਘੰਟੇ ਸਾਡੇ ਘਰ ਕਲਾ ਪਾ ਛੱਡਦੀ ਆ।
ਨੀ ਤੂੰ ਮੇਲਾ ਆ ਨੀ, ਮੈਨੂੰ ਤਾਂ ਧਰਤੀ ਵੇਲ ਨੀ ਦੇਣ ਡਈ।
ਪਹਿਲਾਂ ਇਹਨਾਂ ਖਾ ਲਿਆ, 24 ਘੰਟੇ ਉਹਨਾਂ ਨੂੰ ਚੀਜ਼ਾਂ ਬਣਾ ਬਣਾ ਦੇ ਏਦਾਂ, 6 ਮਹੀਨੇ ਅਗਲੀ ਰਹਿ ਕੇ ਗਈ। ਹੁਣ ਫੇਰ ਇਹ ਮੈਂ ਫੋਨ ਕਰਕੇ ਸੱਦ ਲਾਂ, ਸੱਦ ਲਾਂ, ਮੈਂ ਨਹੀਂ ਡਰਦੀ।
6 ਮਹੀਨੇ ਰਹੀ ਆਪਣੀ ਮਾਂ ਦੇ ਘਰ, ਤੇਰਾ ਕੀ ਖਾਦਾ ਨੀ?
ਖਵਾ ਦੇ ਫਿਰ, ਸਭ ਕੁਝ ਖਵਾ ਦੇ ਉਹਨੂੰ, ਚੰਗਾ ਛੱਡੀ ਨਾ ਕੋ ਸਾਡੇ ਜੋਗਾ, ਸਾਨੂੰ ਗੁਰਦੁਆਰੇ ਚੜਾ ਦੇ ਦੋਵਾਂ ਨੂੰ।
ਤੈਨੂੰ ਤਾਂ ਤੇਰੀ ਮਾਂ ਝੱਲਦੀ ਨੀ, ਤੂੰ ਤਾਂ ਨਹੀਂ ਜਾਂਦੀ ਤੇ ਮੈਂ ਤਾਂ ਝੱਲਦੀ ਤਾਂ ਆਉਂਦੀ।
ਕਿਉਂ ਨੀ? ਤੈਨੂੰ ਮੈਂ ਮਾਤਾ ਅੱਗੇ ਵੀ ਆਖਿਆ, ਮੇਰੀ ਮਾਂ ਦਾ ਮਿਹਣਾ ਨਾ ਮਾਰੀ ਤੇ ਨਾ
ਤੇ ਤੈਨੂੰ ਮੈਂ ਕਿਹਾ ਮੇਰੀ ਕੁੜੀ ਦਾ ਨਾ ਮਾਰੀ।
ਅੱਛਾ, ਮੈਂ ਤੇ ਮਾਰਨਾ, ਉਹਨੇ ਖੜਿਆ ਸੋਨਾ, ਤੂੰ ਤੇ ਹਾਲ ਮੇਲਾ ਲਾਇਆ, ਆਂਢ ਗੁਆਂਢ ਇਕੱਠਾ ਕਰ ਲਿਆ ਵਾ।
ਜਾ ਚੱਲ ਜਾ ਮੇਰੀਆਂ ਅੱਖਾਂ ਦੇ ਸਾਹਮਣੇ, ਮੈਂ ਤੈਨੂੰ ਆਂਦੀ ਓ।
ਤੂੰ ਕੁੜੀ ਆਪਣੀ ਲਾ ਲਾ ਫੋਨ ਤੇ ਜੋ ਕਰਨਾ ਕਰ ਲੋ, ਮੇਰੇ ਕੋਲ ਸੋਨਾ ਹੈ ਨਹੀਂ, ਤੇ ਜੇ ਹੋਇਆ ਵੀ ਤੇ ਮੈਂ ਤਾਂ ਵੀ ਨਹੀਂ ਉਹ ਦੇਣਾ, ਤੈਨੂੰ ਮੈਂ ਦੱਸਦਾ।
ਚੱਲ ਚੁੱਪ ਕਰ।
ਵੇਖਿਆ ਕਿ ਨਹੀਂ ਇਹਦੇ ਕੋਈ ਉਹ ਚਵਲ ਕੋ ਇਹਦੇ ਕੋ।
ਟੀ ਤੂੰ ਕਾਹਤੋਂ ਐਵੇਂ ਖਪਣ ਡਈ ਆ? ਤੈਨੂੰ ਪਤਾ ਉਹਨੇ ਅੱਗੇ ਵੀ ਕਦੇ ਤੈਨੂੰ ਵਾਰੇ ਆਉਣ ਦਿੱਤਾ ਜਿਹੜਾ ਅੱਜ ਆਉਣ ਦੇਣਾ? ਤੂੰ ਐਵੇਂ ਉਹਦੇ ਨਾਲ ਡਈ ਆ ਖਪਣ, ਉਹਨੇ ਨੀ ਉਹ ਤੈਨੂੰ ਵਾਰੇ ਆਉਣ ਦੇਣਾ। ਤੂੰ ਭਾਵੇਂ ਜੋ ਮਰਜ਼ੀ ਕਰੀ ਜਾ।
ਕੋਈ ਨਹੀਂ, ਕੁੜੀ ਨੂੰ ਤਾਈਓ ਸੱਦਿਆ ਵਾ। ਵੇਖੀ ਤੂੰ ਕਿੱਦਾਂ ਇਹ ਆਪੇ ਵਕਾਂ ਵਾਂਗੂ ਬੋਲਦੀ ਵੀ ਕਿੱਥੇ ਆ।
ਕੀ ਪਤਾ ਹੁਣ ਉਹਨੇ ਰੱਖਿਆ ਵਾ ਕਿ ਕਿੱਥੇ, ਉਹਨੇ ਕੀ ਪਤਾ ਵੇਚ ਵੂਚ ਹੀ ਨਹੀਂ ਦਿੱਤਾ।
ਕੁੜੀ ਨਾਲ ਮੈਂ ਕੀਤੀ ਸਲਾਹ, ਉਸ ਪੈਣਾ ਦੋ ਲਿਆਂਦੀਆਂ ਨਾ ਤੇ ਜਦੋਂ ਇਹਦੀ ਸੁਥਣ ਚ ਵਾੜੇ ਉਹਨਾਂ ਚੂਹੇ ਤੇ ਵੇਖੀ ਕੀ ਬਣਦਾ।
ਕੀ ਪਤਾ ਫਿਰ ਬਾਅਦ ਚ ਜ਼ਿਆਦਾ ਨਾ ਕਿਤੇ ਕਪੱਤ ਵਧਾ ਲਈ।
ਤੇ ਵੱਧ ਜੂ ਤਾਂ ਵੱਧ ਜੇ, ਜਦੋਂ ਇਹ ਨੀ ਮੇਰੀ ਬਣਦੀ ਤੇ ਮੈਂ ਇਹਦੀ ਕੀ ਲੱਗਦੀ।
ਮੈਂ ਤੇ ਆਖਿਆ ਇੱਕ ਵਾਰੀ ਤੂੰ ਆਪਣੀ ਕੁੜੀ ਨੂੰ ਸੱਦ, ਉਹਨੂੰ ਵੀ ਇੱਕ ਵਾਰੀ ਪੁੱਛ ਲੈ ਕਿ ਕੀ ਗੱਲਬਾਤ, ਕਿਤੇ ਹੋਰ ਨਾ ਕਿਤੇ ਉਹਨੇ ਗਾਂਹ ਪਸਾਂ ਕੀਤਾ ਹੋਵੇ ਤੇ ਬਾਅਦ ਚ ਤੂੰ ਇਹਦੇ ਨਾਲ ਕਪੱਤ ਪਾਇਆ ਵਾ ਤੇ ਬਾਅਦ ਚ ਜਾਂ ਕਿਤੇ ਨਾ ਉਹ ਕੋ ਨਿਕਲਿਆ ਨਾ ਤੇ ਇਹਨੇ ਨੀ ਉਹ ਤੈਨੂੰ ਛੱਡਣਾ ਹੈਗਾ।
ਧੀਏ, ਮੈਂ ਤਾਂ ਕੁੜੀ ਨੂੰ ਅੱਧੀ ਜ਼ਬਾਨ ਨਾਲ ਫੋਨ ਕੀਤਾ ਤੇ ਉਹ ਤਾਂ ਤੁਰ ਵੀ ਪਏ ਆ। ਜੇ ਉਹਦੇ ਕੋਲ ਹੁੰਦਾ ਤੇ ਉਹ ਆਉਂਦੀ ਆ ਚੱਲੀ ਆ।
ਜਾਂਦੀ ਆ ਤੇ ਇੱਕ ਵਾਰੀ ਬਹਿ ਕੇ ਗੱਲ ਜਿਹੜੀ ਵੀ ਹੈਗੀ ਆ, ਇਹਨੂੰ ਵੀ ਭਾਲ, ਉਹਨੂੰ ਵੀ ਭਾਲ ਤੇ ਬਹਿ ਬਹਿ ਕੇ ਗੱਲ ਕਰ।
ਤਾਈਓ ਸੱਦਿਆ, ਜੋਬਨ ਨੂੰ ਵਿੱਚ ਲੈਣੀ ਆ।
ਆ ਤੇ ਤੈਨੂੰ ਪਤਾ ਵਾ ਕਿ ਘਰਾਂ 'ਚ ਜਦੋਂ ਕਲਾ ਪੈ ਜਾਏ ਤਾਂ ਘਰਾਂ ਦਾ ਨਹੀਂ ਕੱਖ ਰਹਿੰਦਾ, ਤੇ ਬਾਅਦ 'ਚ ਤੈਨੂੰ ਪਤਾ ਧੀ ਦੇ ਵੀ ਖਲਾਰੇ ਪੈ ਜਾਣੇ, ਉੱਥੇ ਵੀ ਕੀ ਸੁਣ ਆਖਣਗੇ ਅਗਲੇ ਕਿ ਭਈ ਇਹ ਇਦਾਂ ਦੇ ਕੰਮ ਕਰਨ ਜਾਂਦੀ ਆਪਣੇ ਪੇਕੇ।
ਨਹੀਂ ਸਾਰਾ ਕੋਹੇ ਦਾ ਹੀ, ਉਹਨੇ ਕਿਹੜਾ ਖਾਣਾ ਸੀ? ਏਦਾਂ ਲੁਕਾਇਆ ਇਹਨੇ ਜੋ ਲਿਆ ਮੇਰੇ ਕੋਲ ਸਿੱਧਾ ਮੰਗਦੀ।
ਮੇਰੀ ਧੀ ਨੇ ਥੋੜੀ ਲੈਣਾ ਸੀ।
ਉਹ ਤੇ ਚੱਲ ਇਹ ਅਕਲ ਵਾਲੀ ਹੁੰਦੀ ਤੇ ਇਹਨੂੰ ਪਤਾ ਸੀ ਕਿ ਸਾਰਾ ਕੁਝ ਇੱਥੇ ਕਿਹੜਾ ਕਿਸੇ ਦੇ ਨਾਲ ਵੰਡਣਾ ਸੀ, ਕਿ ਚਾਹੇ ਕੋਈ ਵੰਡਣ ਵਾਲਾ ਸੀ ਕਿ ਜਾਂ ਭਾਈ ਆਪਣੀ ਘਰ ਦੀ ਗੱਲ ਘਰ 'ਚ ਰੱਖਦੀ, ਜਾਂ ਉਹ ਤਾਂ ਹੁੰਦਾ ਕਿ ਜਾਂ ਭਾਈ ਵੰਡਣਾ ਸੀ ਤੇ ਤਾਂ ਵੀ ਇਹ ਇਹੋ ਜਿਹੇ ਕੰਮ ਕਰਦੀ ਚੰਗੀ ਲੱਗਦੀ? ਇਹ ਤਾਂ ਹੁਣ ਇਹਦੇ ਦਿਮਾਗ ਦੀ ਗੱਲ ਵਾ ਨਾ, ਪਰ ਤੈਨੂੰ ਪਤਾ ਜਦੋਂ ਉਹਦੀ ਮੱਤ ਤੇ ਪਰਦਾ ਪਿਆ ਵਾ ਤੇ ਤੂੰ ਆਪਣੀ ਧੀ ਨੂੰ ਵੀ ਸੱਦ, ਇਹਨੂੰ ਵੀ ਬਾਲ ਤੇ ਜਿਹੜੀ ਗੱਲ ਵਾ ਮੂੰਹ ਉੱਪਰੀ ਕਰ।
ਵੇਖ ਲਾ ਮਿਹਣੇ ਮਾਰਦੀ, ਉਹ 7 ਮਹੀਨੇ ਰਹਿ ਕੇ ਗਈ ਹੈਂ, ਫੇਰ ਮੈਂ ਉਹਦੇ ਨਾਲ ਚੱਲ ਗਈ ਵੀ ਚੱਲ ਛੱਡ ਆਉਣੀ ਆ ਤੇ ਨਾਲੇ ਉੱਥੇ 2 ਦਿਨ ਰਹਿ ਆਉਣੀ ਆ, ਇੱਥੋਂ ਕਲਾ ਕਲੰਦਰ ਆਏ ਵੱਛੇ ਤੇ ਘੜਿਓਂ ਪਾਣੀ ਨੱਠੇ।
ਹਾਂ, ਉਹ ਹਿਸਾਬ
ਤੇ ਮੈਂ ਉੱਥੇ 4 ਦਿਨ ਕੱਢ ਆਉਣੀ। ਕਿਹੜੀ ਸੌਖੀ ਸੀ? ਉਹਦੀ ਸੱਸ ਤੇ ਉਹਦੇ ਪੈਰ ਨਹੀਂ ਲੱਗਣ ਦਿੰਦੀ। ਜੇ ਪ੍ਰਾਹੁਣਾ ਆਇਆ ਤੇ ਉਦਣ ਉਹ ਗੁੱਸੇ ਦੀ ਮਾਰੀ ਗਈ ਨਹੀਂ, ਆਏ ਲੈਣ ਮਗਰ ਆਉਂਦੇ ਆ, ਆਉਂਦੇ ਕਿਉਂ ਨਹੀਂ ਹੈਂ? ਨਾਲੇ ਮੈਂ ਵਿੱਚੋਂ ਬਿਮਾਰ ਹੋ ਗਈ, ਮੇਰਾ ਕਰਕੇ ਰਹਿ ਪਈ। ਇਹਨੇ ਤਾਂ ਸਾਡਾ ਜੀਣਾ ਹੀ ਹਰਾਮ ਕੀਤਾ, ਮੈਂ ਬੜੀ ਔਖੀ।
ਮੈਂ ਵੇਖਿਆ ਸੀ, ਮੈਂ ਵੀ ਉਹਨੂੰ ਮਿਲਣ ਆਈ ਵਿਚਾਰੀ, ਕੀ ਪਤਾ ਘਰੋਂ ਕਿੱਦਾਂ ਬੰਦਾ ਆਉਂਦਾ ਕਿੱਦਾਂ ਨਹੀਂ। ਹੋਰ ਜੀ ਕਰਦਾ ਏਦਾਂ ਘਰੋਂ ਅੱਕ ਕੇ ਆਈ ਉਹ ਵੀ, ਉਹਦੇ ਸੱਸ ਪੈਰ ਲੱਗਣ ਦੇਵੇ ਤੇ ਉਹ ਇੱਥੇ ਹੀ ਆਵੇ ਧੱਕੇ ਖਾਣ। ਤੁਸੀਂ ਇੱਥੋਂ ਉਹਦੇ ਨਾਲ ਕਰਕੇ ਭਜਾਉਂਦੇ ਆਉਣ ਤੇ ਉਹ ਉਧਰੋਂ ਭਜਾਉਂਦੇ, ਉਹ ਕਿੱਥੇ ਜਾਵੇ? ਉਹਨੇ ਮਾਂ ਪਿਓ ਦੇ ਘਰ ਹੀ ਆਉਣਾ।
ਮਿਹਣੇ ਮਾਰਦੀ, ਇੰਨੇ ਮਹੀਨੇ ਰਹੀ, ਇੰਨੇ ਰਹੀ, ਇਹਨੂੰ ਉੱਥੇ ਕੋਈ ਝੱਲਦਾ ਨਹੀਂ, ਵਾੜਦਾ ਨਹੀਂ, ਮਤੇਰ ਮਾਂ ਵਾ।
ਕੀ ਕਰਨਾ ਫਿਰ ਹੁਣ, ਜੀਣ ਤੇ ਦਿੰਦੀ ਨਹੀਂ ਇਹ, ਨਾ ਉਹਨੂੰ ਜੀਣ ਦਿੰਦੀ ਨਾ ਤੈਨੂੰ ਜੀਣ ਦਿੰਦੀ। ਤੇ ਹੁਣ ਕੀ ਕਰਨਾ, ਇਹ ਕਿਹੜੇ ਭਾਂਡੇ ਆ।
ਕੋਈ ਨਹੀਂ, ਆਪੇ ਫੈਸਲਾ ਕਰੂਗੀ, ਆਉਣ ਲੱਗੀ ਆ।
ਚੱਲ ਚੰਗਾ ਫਿਰ ਮੈਂ ਜਾਵਾਂ।
ਬਹਿ ਜਾ, ਚਾਹ ਪੀ ਕੇ ਜਾਈਂ।
ਨਾ, ਚਾਹ ਕੀ ਪੀਣੀ ਆ ਇੱਥੋਂ, ਮੈਂ ਤੇ ਆਹ ਰੌਲਾ ਪਿਆ ਡਿਆ ਤੇ ਮੈਂ ਆਖਿਆ ਵੇਖ ਕੇ ਆਵਾਂ ਭਲਾ ਕੀ ਹੋਇਆ ਵਾ। ਚੱਲ ਤੂੰ ਨਾ ਐਵੇਂ ਟੈਨਸ਼ਨ ਲੈ, ਉਹਨੂੰ ਵੀ ਸੱਦ ਤੇ ਜਿਹੜੀ ਗੱਲ ਘਰ ਦੀ ਘਰੇ ਨਿਬੇੜੋ।
ਕਿਤੇ ਮੁਲਕ ਇਕੱਠਾ ਕਰ ਲਿਆ ਇਹਨੇ ਰੌਲਾ ਰੱਪਾ ਪਾ ਪਾ ਕੇ, ਕਿਤੇ ਨਹੀਂ ਅਜੇ ਵੀ ਮੰਨਦੀ, ਆਂਹਦੀ ਕੱਢਿਆ ਹੀ ਨਹੀਂ ਮੈਂ।
ਸਤਿ ਸ੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ। ਆ ਗਈ ਆ।
ਸਤਿ ਸ੍ਰੀ ਅਕਾਲ ਨਾਨੀ।
ਜਿੰਦਾ ਰਹੋ।
ਨਹੀਂ, ਕੀ ਏਡੀ ਗੱਲ ਹੋਈ ਸੀ?
ਕੀ ਆਂਦੀ ਆ, ਦੱਸ ਇਹ। ਬੁਲਾ ਇਹਨੂੰ।
ਤਾਮਲ ਤੋੜ ਸੱਦਿਆ ਜੇ, ਕਿੰਨੇ ਕੁ ਦਿਨ ਹੋਏ ਗਈ ਨੂੰ, ਦਵਾਈ ਦਾ ਬਹਾਨਾ ਮਾਰ ਕੇ ਆਏ ਸ਼ਹਿਰ ਦਾ।
ਉਦਾਂ ਹੁਣ ਠੀਕ ਆ ਨਾ? ਉਦਾਂ ਤਾਂ ਨਹੀਂ ਕਰਦੀ, ਭੂਤ ਨਹੀਂ ਆਉਂਦੇ?
ਠੀਕ ਆ, ਹੋਰ ਉਹਨੂੰ ਗੋਲੀ ਵੱਜੀ ਆ। ਗੱਲ ਸੁਣ ਲੈ ਪਹਿਲਾਂ ਮੇਰੀ, ਸੋਨੇ ਨੂੰ ਅੱਗ ਲੱਗੀ, ਉਹਨੂੰ ਲੱਭਦਾ।
ਸੱਚੀ ਨੀ ਲੱਭਾ?
ਨਾ।
ਭਾਲ ਕਰ ਮਾਤਾ, ਲੜਾਈਆਂ ਪੜਾਈਆਂ ਇੱਕ ਪਾਸੇ ਆ।
ਗੁਥਲੀ ਜੀ ਤੇ ਮੈਂ ਸਾਰੀ ਫੋਲ ਲਈ, ਉਹ ਉੱਥੇ ਹੈਗੀ।
ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਵੇ ਤੂੰ ਨੀ ਮਾਮੇ ਨੂੰ ਸਤਿ ਸ਼੍ਰੀ ਅਕਾਲ ਬੁਲਾਉਣੀ?
ਸਤਿ ਸ੍ਰੀ ਅਕਾਲ।
ਆ ਲੈ ਪਾਣੀ।
ਤੂੰ ਕਰਨਾ, ਮੈਨੂੰ ਤੇਰੇ ਤੇਹ ਲੱਗੀ ਆ। ਭਰ ਕੇ ਤੇ ਲੈ ਆਇਆ ਕਰ ਗਲਾਸ।
ਪੀਣਾ ਹੋਰ?
ਹਾਂਜੀ। ਮੰਮੀ, ਛੇਤੀ ਨਾਲ ਡੰਕਾ ਲੱਗਾ ਜਿੱਦਾਂ।
ਤੇਹ ਬੜੀ ਲੱਗੀ।
ਉਹ ਤੇ ਯਕੀਨ ਹੈਗਾ ਵਾ? ਕਿੱਦਾਂ ਹੁਣ?
ਬੜਾ ਇੱਥੇ ਰਾਮ ਰੌਲਾ ਪੈ ਗਿਆ।
ਨਹੀਂ, ਬੜਾ ਉਹ ਤੇ ਛੱਡ, ਇਹਦਾ ਕਿੱਦਾਂ ਆਤਮਾ ਦਾ?
ਚੰਗੀ ਭਲੀ।
ਹਾਏ, ਪਖੰਡ ਹੀ ਕਰਦੀ।
ਪਖੰਡ ਹੀ ਤੁਹਾਨੂੰ ਕੱਢਿਆ ਕੱਢਣ ਚ।
ਨਹੀਂ ਨਹੀਂ।
ਸੱਚੀ ਦੱਸ।
ਉਦੋਂ ਨਹੀਂ ਏਦਾਂ ਕੋਈ ਚੱਕਰ ਹੈਗਾ।
ਆ ਲਓ।
ਆ ਵੇਖ ਲਓ ਦੀਦੀ, ਮੰਮੀ ਕੀ ਕਹੀ ਜਾਣ ਡਏ ਆ, ਪਤਾ ਨਹੀਂ ਇਹਨੂੰ ਕੀ ਹੋ ਗਿਆ ਵਾ। ਹੈਂ? ਕਿਉਂ ਡਰਦੇ? ਬਹਿ ਜਾਓ, ਕੁਛ ਨਹੀਂ ਹੋਇਆ ਮੈਨੂੰ।
ਨਹੀਂ, ਮੈਂ ਉਹਦੇ ਨੂੰ
ਸੋਨੇ ਦਾ ਮੇਰੇ ਤੇ ਇਲਜ਼ਾਮ ਲਾਈ ਜਾਂਦੀ। ਹੁਣ ਇਹਦੀ ਯਾਦਾਸ਼ਤ ਜੀ ਨਾ ਇਦਾਂ ਹੋ ਗਈ ਜਿੱਦਾਂ, ਤੇ ਉਹ ਕੰਮ ਨਹੀਂ ਕਰਦੀ।
ਕਾਹਦੇ ਨਾਲ?
ਕੀ ਪਤਾ ਸੋਨਾ ਕਿਤੇ ਰੱਖ ਲਿਆ, ਨਾਂ ਮੇਰਾ ਲਾਈ ਜਾਂਦੇ ਆ।
ਅੱਜ ਤੱਕ ਤੇ ਏਦਾਂ ਹੋਇਆ ਨਹੀਂ ਵੀ ਇਹਨੂੰ ਤੇ ਕਦੀ 10 ਰੁਪਈਏ ਰੱਖ ਕੇ ਨਹੀਂ ਚੇਤਾ ਭੁੱਲਾ, ਲੱਖਾਂ ਦਾ ਸੋਨਾ ਰੱਖ ਕੇ ਭੁੱਲ ਜੂਗੀ?
ਤੇ ਪਰ ਮੈਂ ਤੇ ਨਹੀਂ ਜੇ ਕੱਢਿਆ, ਮੈਂ ਤਾਂ ਤੁਹਾਨੂੰ ਦੱਸਣ ਡਈ ਵੀ ਵੇਖ ਲਾ, ਮੈਂ ਤੇ ਫਿਰ ਆਖਿਆ ਮੈਂ ਇਹ ਨਹੀਂ, ਇਹ ਲੈਣ ਡਏ।
ਤੁਹਾਡਾ ਤੇ ਕਿਸੇ ਨੇ ਨਾਂ ਹੀ ਨਹੀਂ ਲਿਆ। ਤੂੰ ਤੇ ਆਪੇ ਕਹਿਣ ਡਿਆ ਵੀ ਮੈਂ ਨਹੀਂ ਕੱਢਿਆ।
ਪ੍ਰੀਤ ਧੀਏ, ਤੈਨੂੰ ਮੈਂ ਇੱਕੋ ਗੱਲ ਦੱਸਾਂ, ਸੌ ਵਰਗੀ, ਸੌ ਹੱਥ ਰੱਸਾ ਤੇ ਸਿਰੇ ਤੇ ਗੰਢ, ਸਹੁੰ ਖਵਾਲਣੀ ਮੈਂ।
ਖਵਾਲ ਸਹੁੰ।
ਆਹੋ।
ਮੈਂ ਆਈ ਆਪਣਾ ਮੁੰਡਾ ਲੈ ਕੇ, ਭਾਈ ਮੈਨੂੰ ਵੀ ਖਵਾਲ।
ਆਹੋ।
ਇਹ ਕੋਈ ਕੀ ਆਂਹਦੇ ਹੁੰਦੇ ਆ ਵੀ ਕੌਡੀਆਂ ਠੀਕਣੀਆਂ ਨਹੀਂ ਆ ਵੀ।
ਉਹਨੇ ਖਾ ਲੈਣੀ।
ਇਹ
ਮੈਨੂੰ ਵੀ ਖਵਾ ਲਓ, ਮੈਨੂੰ ਵੀ ਖਵਾ ਲਓ।
ਨਹੀਂ, ਇਹ ਕੌਡੀਆਂ ਠੀਕਣੀਆਂ ਨਹੀਂ ਵੀ ਰੌਲਾ ਪਾ ਕੇ ਤੇ ਚੱਲ ਹੋਊ ਪਰੇ, ਲੱਖਾਂ ਦਾ ਸਵਾਲ ਵਾ। ਸੋਨਾ, ਸੋਨਾ ਤੇ ਐਂ ਨਿਕਲ ਆਉਣਾ ਜਿੱਥੇ ਵੀ ਹੋਇਆ।
ਚਾਹ ਨਹੀਂ ਰੱਖੀ?
ਕਿਤੇ 2 ਦਿਨ ਹੋ ਗਏ ਨਾ ਮੈਂ ਪਾਣੀ ਨਾ
ਮੈਂ ਹਾਂ, ਤੂੰ ਫਿਕਰ ਨਾ ਕਰ, ਤੂੰ ਕਿਉਂ ਰੋਨੀ ਆ?
ਨਹੀਂ, ਮੈਂ
ਘਰ ਦੇ ਵਿੱਚ ਟਰੰਕ ਖਾ ਗਿਆ ਕਿ ਜ਼ਮੀਨ ਖਾ ਗਈ? ਇੱਥੇ ਆਂਢ ਗੁਆਂਢ ਜਦੋਂ ਇਕੱਠਾ ਕਰਕੇ ਤੇ ਉਹ ਦੋ ਸਪਾਟਨਾਂ ਲਿਆਂਦੀਆਂ ਨਾ, ਪੈਸੇ ਲੱਗ ਜਾਣਗੇ 5-10 ਹਜ਼ਾਰ, ਮੈਂ ਲੈ ਕੇ ਆਈ ਆਂ, ਸਾਰਾ ਕੁਝ ਕਰਕੇ ਜਾਊਂਗੀ।
ਚਾਹ ਨਹੀਂ ਰੱਖੀ?
ਸੋਨਾ ਏਦਾਂ ਕਢਾ ਲੈਣਾ ਅਗਲੀਆਂ ਨੇ, ਚਾਰ ਲਫਾੜੇ ਮਾਰਨੇ ਉਹਨਾਂ ਨੇ, ਪਟੇ ਚਾਰ ਜਦੋਂ ਰੱਖੇ ਤੇ ਵੇਖੀਂ ਨਿਕਲਦਾ ਕਿੱਦਾਂ।
ਮੈਂ ਜੋਬਨ ਨੂੰ ਘੱਲ।
ਰੋਣ ਵਾਲੀ ਕਿਹੜੀ ਗੱਲ ਆ?
ਚਾਹ ਨਾ ਕੋਈ ਲੈ ਆਵੇ।
ਏਦਾਂ ਪਿੱਛੇ ਜੇ ਮੇਰੀ ਸੱਸ ਨੇ ਕੱਢ ਲਿਆ ਸੀ, ਉਹਨੂੰ ਪੁੱਛੀਂ ਕਿੱਦਾਂ ਕਢਾਇਆ ਸੀ ਉਹ ਕੋਲੋਂ ਮੈਂ।
ਮੈਂ ਤੇ ਦੱਸਿਆ ਆਉਣ ਤੋਂ ਪਹਿਲਾਂ ਤੈਨੂੰ ਇਹਨੂੰ।
ਇੱਕੋ ਹੀ ਆ ਘਰ, ਮੈਂ ਹਾਂ ਜਾਂ ਇਹ ਹਾਂ, ਤੀਜਾ ਬੰਦਾ ਕੌਣ ਆ ਜਿਹਦੇ ਹੱਥ ਮੇਰਾ?
ਤੇਰਾ ਹੀ ਨਾਂ ਲਾਈ ਜਾਂਦੀ, ਤੇਰਾ ਹੀ। ਆਹੋ।
ਮਾਰ ਆਵਾਜ਼ ਇਹਨੂੰ, ਮਾਰ। ਮੇਰਾ ਨਾਂ ਲਾਈ ਜਾਂਦੀ ਆ।
ਇੰਨੀ ਤਾਂਹ ਨੂੰ ਨਾ ਜਾ ਤੂੰ ਵੀ।
ਤੇਰੇ ਖਣਵਾਦੇ ਵਰਗੇ ਹੋ ਗਏ ਸਾਰੇ, ਮੇਰਾ ਨਾਂ ਲਾਉਂਦੀ ਸੁਣਦੇ। ਮੈਨੂੰ ਨੀ ਡਰ ਜਦੋਂ ਮੈਂ ਕੱਢਿਆ ਨਹੀਂ।
ਤੇਰੀ ਕੁੜੀ ਲੈ ਗਈ।
ਇਹ ਚ ਕੋਈ ਭੂਤ ਨਹੀਂ ਆਏ।
ਵੱਢਿਆ ਸੀ ਇਹਨੂੰ ਮੈਂ, ਵੱਢਿਆ ਸੀ। ਮੈਂ ਕਿਹਾ ਮੈਨੂੰ ਸੋਨਾ ਦੇ ਦੇ, ਮੰਜੇ ਤੇ ਪਈ ਆ। ਇਹ ਵੀ ਚਾਬੀ ਹਰ ਵੇਲੇ ਨਾਲ ਲੈ ਕੇ ਆਇਆ ਘੁੰਮਦੀ, ਜਿੱਦਾਂ ਪਤਾ ਨਹੀਂ ਅਸੀਂ ਕਿਤੇ ਚੱਲ ਚੱਲੇ, ਲੈ ਕੇ ਨਿਕਲ ਚੱਲੇ ਸੀ।
ਨਾਲੇ ਨਾ ਬੰਨ੍ਹ ਗਈ। ਹਾਂ।
ਕੁੜੀ ਆ ਤੇਰੀ, ਧੀ ਆ ਮੈਂ। ਲੋਕੀ ਤੇ ਧੀਆਂ ਨੂੰ ਸਾਰਾ ਕੁਝ ਨਾਂ ਕਰ ਜਾਂਦੇ ਆ। ਸਤਿ ਸ੍ਰੀ ਅਕਾਲ ਵੀਰ। ਠੀਕ ਕਾਹਦੀ ਆ? ਕੀ ਤੁਸੀਂ ਰੌਲਾ ਪਾਇਆ ਵਾ ਘਰ ਦੇ ਵਿੱਚ? ਕੀ ਗੱਲ, ਤੇਰੇ ਹੁੰਦਿਆਂ ਇੰਨਾ ਕੁ ਹੋਣ ਡਿਆ ਤੇ ਤੈਨੂੰ ਪਤਾ ਨਹੀਂ ਲੱਗਦਾ?
ਅਸੀਂ ਆਏ ਫੈਸਲਾ ਕਰਨ।
ਇੱਥੇ ਕੋਈ ਚਾਰ ਜੀ ਰਹਿਣ ਡਏ, ਘਰ ਦੇ ਵਿੱਚੋਂ ਚੀਜ਼ ਗਾਇਬ ਹੋ ਗਈ ਤੇ ਪਤਾ ਨਹੀਂ ਲੱਗਣ ਡਿਆ ਵੀ ਕਿੱਥੇ ਚਲ ਗਈ।
ਸਰਪੰਚ ਆ, ਕੋਈ ਫੈਸਲਾ ਕਰਾਉਣਾ?
ਤੇ ਸਾਡੇ ਨਾਂ ਲੱਗਣ ਡਿਆ ਵਾ, ਸਾਡਾ ਨਾਂ ਲੱਗਣ ਡਿਆ ਵਾ।
ਤੇ ਚੁੱਪ ਕਰ ਜਾ।
ਇਹ ਤੇ ਫਿਰ ਰਿਸ਼ਤੇਦਾਰੀ ਵਿਗਾੜਨ ਵਾਲੀ ਗੱਲ ਹੋ ਗਈ ਨਾ।
ਨਹੀਂ, ਕੀ ਗੱਲ ਜੋਬਨਾ, ਮੇਰੀ ਗੱਲ ਸੁਣ, ਵੀ ਜੇ ਮੈਂ ਆਪਣੇ ਦੁੱਖ ਨੂੰ ਰਹਿ ਗਈ 6 ਮਹੀਨੇ ਤੇ ਹੁਣ ਮੇਰੇ ਮੱਥੇ ਤੇ ਇਹ ਕਾਲਖ ਲਾਉਣੀ ਤੁਸੀਂ ਵੀ ਮੈਂ ਸੋਨਾ ਲੈ ਗਈ ਮੰਮੀ ਦਾ? ਉਹ ਮੈਂ ਮੰਮੀ ਦਾ ਸੋਨਾ ਓਦਾਂ ਦੇ ਦਿੰਦੀ, ਮੇਰੀ ਮਾਂ ਸੀ, ਮੈਨੂੰ ਚੋਰੀ ਕੱਢ ਕੇ ਖੜਨ ਦੀ ਕੀ ਲੋੜ ਸੀ?
ਭੈਣ, ਗੱਲ ਸੁਣ ਮੇਰੀ, ਚਾਬੀ ਚਾਹੇ ਉੱਪਰ ਨੂੰ ਜਾਊ, ਮੈਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ।
ਬਸ ਆ ਵੇਖ ਲਾ।
ਅੱਗ ਨਹੀਂ ਲੱਗਦੀ ਮੈਂ ਸੁਣ ਕੇ ਵੀ ਮੇਰਾ ਨਾਂ?
ਗੱਲ।
ਸਾਰੇ ਚੁੱਪ ਕਰ ਜਾਓ, ਬਹਿ ਜਾਓ ਇੱਥੇ, ਬਹਿ ਜਾਓ, ਤੈਨੂੰ ਕਹਿਣ ਡਈ ਆ।
ਮੈਂ ਤੇ ਬਹਿਣਾ ਹੀ ਆ।
ਗਲ ਜੇ ਖਰਾਬ ਹੋਇਆ ਮੇਰਾ।
ਕੋਈ ਨੀ, ਗਲਾ ਕਰ ਲੈਨੇ ਹੁੰਨੇ ਠੀਕ ਅਸੀਂ। ਇਹ ਦੱਸ ਮੈਨੂੰ ਵੀ ਤੂੰ ਮੇਰਾ ਨਾਂ ਕਿੱਦਾਂ ਲੈ ਤਾ ਵੀ ਤੇਰੀ ਕੁੜੀ ਲੈ ਗਈ ਸੋਨਾ?
ਮੈਂ ਤੇ ਦੀਦੀ ਇਹ ਗੱਲ ਆਖੀ ਵੀ ਛਾਪ ਵੇਖੋ ਉਦੋਂ ਦੀ ਤੁਸੀਂ ਪਾਈ ਫਿਰਦੇ ਲਾ ਕੇ।
ਛਾਪ ਮੈਂ ਚੋਰੀ ਪਾਈ ਸੀ, ਆਪਣੀ ਮਾਂ ਦੇ ਹੱਥੋਂ ਪਾਈ ਸੀ। ਉਹ ਬਿਮਾਰ ਸੀ ਤੇ ਛਾਪ ਹੀ ਉਹਦੇ ਹੱਥ 'ਚ ਖੁੱਲੀ, ਮੈਂ ਤਾਂ ਲਾ ਕੇ ਪਾ ਲਈ ਸੀ ਵੀ 100 ਜਾਣੀ ਘਰ ਪਤਾ ਲੈਣ ਆਉਂਦੀ ਆ ਤੇ ਐਵੇਂ ਡਿੱਗ ਡੁੱਗ ਪਊਗੀ। ਤੇ ਮੈਂ ਮੁੱਕਰ ਗਈ ਆ, ਮੈਂ ਮੁੱਕਰ ਗਈ ਆ। ਸਾਡਾ ਮਾਵਾਂ ਧੀਆਂ ਦਾ ਇੱਕ ਗੱਲ, ਤੈਨੂੰ ਇਹ ਛਾਪ ਨਾਲ ਕੀ ਲੱਗੇ? ਤੂੰ ਉਦੋਂ ਦੀਆਂ ਵਾਲੀਆਂ ਰੱਖੀਆਂ ਵਾ, ਇੱਕ ਵਾਰੀ ਵੀ ਮੇਰੇ ਮੂੰਹੋਂ ਗੱਲ ਇਹ ਨਿਕਲੀ ਆ ਵੀ ਤੇਰੀਆਂ ਵਾਲੀਆਂ ਮੰਮੀ ਉਹਦੇ ਕੋਲ ਵਾ?
ਨਹੀਂ, ਇਹਨੂੰ ਪੁੱਛ ਲੈ, ਮੈਂ ਗੱਲ ਕਰਾਂ ਜਿਹੜੀ ਇਹਨੇ ਆਖਿਆ।
ਚੁੱਪ ਕਰ ਜਾ, ਪਹਿਲਾਂ ਮੈਨੂੰ ਗੱਲ ਲੈਣ ਦੇ। ਇਹਨੇ ਕੀ ਕਿਹਾ ਸੀ ਵੀ ਤੇਰੀ ਕੁੜੀ ਲੈ ਗਈ ਸੋਨਾ?
ਇਹ ਵੀ ਆਖਿਆ ਤੇ ਕਹਿੰਦੀ ਆ ਲੈਣ ਦੇ, ਵੇਖੀਂ ਨਿਕਲਦੀ ਕਿੱਦਾਂ।
ਕੱਢ, ਆ ਬੈਠੀ ਮੈਂ, ਕੱਢ।
ਆ ਮੰਮੀ, ਤੂੰ ਉਹ ਗੱਲ ਨਨਾਣ ਭਰਜਾਈ ਚ
ਨਨਾਣ ਭਰਜਾਈ ਦੀ ਛੱਡ, ਤੂੰ ਇਹ ਦੱਸ ਵੀ ਤੂੰ ਮੇਰਾ ਨਾਂ ਕਿੱਦਾਂ ਲਾਇਆ ਵੀ ਸੋਨਾ ਤੇਰੀ ਕੁੜੀ ਲੈ ਗਈ?
ਭਾਈ ਹੋਣੀ ਠੀਕ ਠਾਕ ਘਰੇ, ਸਭ ਠੀਕ ਆ?
ਠੀਕ ਵਾ, ਗੱਲ ਨੂੰ ਘੁਮਾ ਨਾ, ਗੱਲ ਜਿਹੜੀ ਹੋਣ ਡਈ ਉੱਥੇ ਆ।
ਤੇ ਉੱਥੇ ਆ, ਮੈਂ ਆਖਿਆ ਵੀ ਮੇਰਾ ਨਾਂ ਜੋ ਲਾਈ ਜਾਨੀ, ਇੱਥੋਂ ਤੇਰਾ ਦੋਹਤਾ ਵੀ ਗਿਆ, ਕੁੜੀ ਵੀ ਗਈ, ਕੀਤਾ ਉਹ ਲੈ ਭੁਲੇਖੇ ਨਾਲ ਮੈਂ ਤੇ ਆਖਿਆ।
ਅਸੀਂ ਸੋਨਾ ਲੈ ਗਏ? ਕਿੱਦਾਂ ਭੁਲੇਖੇ ਨਾਲ ਲੈ ਜਾਂਗੇ? ਪਏ ਆ, ਜਾਣਾ ਤੇ ਜਾਣਾ ਹੀ ਸੀ, ਇਹਦਾ ਮਤਲਬ ਸੋਨਾ ਨਾਲ ਲੈ ਗਏ? ਤੇਰੇ ਖਣਵਾਦੇ ਵਰਗੇ ਨਹੀਂ ਆ, ਇਹ ਨਾ ਸੋਚੀਂ ਵੀ ਤੇਰਿਆਂ ਵਰਗੇ ਆ।
ਤੈਨੂੰ ਮੈਂ ਅੱਗੇ ਵੀ ਆਖਿਆ, ਮੰਮੀ ਨੂੰ ਮੈਂ ਆਖਿਆ ਮੇਰੇ ਖਣਵਾਦੇ ਤੇ ਨਾ ਜਾਇਆ ਕਰੋ, ਚੰਗਾ।
ਜਿੱਥੋਂ ਬੋਲਦੀ ਆ, ਜਦੋਂ ਤੂੰ ਇਦਾਂ ਦੀਆਂ ਗੱਲਾਂ ਕਰਦੀ, ਫਿਰ ਆਪੇ ਮਨ ਦਿਮਾਗ ਉਧਰ ਨੂੰ ਚੱਲ ਜਾਂਦਾ ਵੀ ਇਹਦਾ ਕਸੂਰ ਨਹੀਂ ਆ।
ਉਰੇ ਪਰੇ ਵੇਖ ਤੇ ਰੱਖਿਆ ਨਾ ਹੋਵੇ।
ਉਰੇ ਪੂਰੇ ਕਿਤੇ ਨਹੀਂ ਆ। ਮੇਰੀ ਗੱਲ ਸੁਣ, ਉਹ ਕਿ ਲੀੜਾ ਕੱਪੜਾ ਨਹੀਂ ਸੀ ਜਿਹੜਾ ਉਰੇ ਪੂਰੇ ਰੱਖਿਆ ਸੀ ਤੇ ਗਾਂਹ ਪਛਾਂਹ ਹੋ ਗਿਆ ਵਾ।
ਆ ਵੇਖ ਲੈ।
ਸੱਤਾਂ ਪਰਦਿਆਂ 'ਚ ਪੈਸਾ ਤੇ ਸੋਨਾ ਲੁਕਾ ਕੇ ਰੱਖਦਾ ਹਰ ਬੰਦਾ, ਤੇ ਬੰਦਿਆਂ ਵਾਂਗੂ ਮਾਤਾ ਦੇ ਹੱਥ ਤੇ ਸੋਨਾ ਰੱਖ ਦੋ, ਤੇ ਨਹੀਂ ਤੇ ਮੈਂ ਅੰਦਰ ਸਾਰੀਆਂ ਬਾਰੀਆਂ ਬੂਰੀਆਂ ਖੁਲਾ ਕੇ, ਤਾਲੇ ਫਲਾ ਕੇ ਜੇ ਮੈਂ ਕੱਢ ਲਿਆ ਨਾ, ਤੇ ਫਿਰ ਚਾਰ ਸ਼ਿਕਾਰ ਇੱਥੋਂ ਇਕੱਠੇ ਕਰਕੇ ਨਾ ਫਿਰ ਮਾਤਾ ਦੇ ਹੱਥ ਤੇ ਰਖਾਉਂਗੀ, ਤੇ ਜੇ ਆਪੇ ਦੇ ਦੋਗੇ ਤਾਂ ਗੱਲ ਵੱਖਰੀ ਆ।
ਆ ਚੋਰੀ ਤੇ ਤੇਰਾ ਮੁੰਡਾ ਵੀ ਕਰਦਾ, ਉਹਨੇ ਤੇਰੇ ਪਰਸ ਚੋਂ ਹੀ ਕੱਢ ਕੇ ਆਪਣੀ ਜੇਬ 'ਚ ਪੈਸੇ ਪਾ ਲਏ ਆ।
ਉਹ ਸਾਡੇ ਮਾਂ ਪੁੱਤਾਂ ਦੀ ਇੱਕ ਗੱਲ ਆ, ਮੇਰੇ ਨਹੀਂ, ਉਹਦੇ ਹੀ ਪੈਸੇ, ਉਹਦੇ ਹੀ ਪੈਸੇ।
ਘਰ ਦੀ ਗੱਲ ਆ, ਲੱਭੇ ਨਾ ਲੱਭੇ ਖਸਮਾਂ ਨੂੰ ਖਾਵੇ ਸੋਨਾ, ਸਾਡੇ ਵੀ ਘਰ ਦੀ ਗੱਲ ਆ, ਨੂੰਹ ਸੱਸ ਦੀ।
ਅੱਛਾ, ਮੇਰੀ ਮਾਂ ਦਾ ਸੋਨਾ ਗਵਾਚਾ ਵਾ, ਠੀਕ ਆ? ਤੁਹਾਡੇ ਘਰ ਦੀ ਗੱਲ ਨੀ, ਮੈਂ ਘਰ ਦੇ ਵਿੱਚੋਂ ਆ ਤੇ ਸਭ ਪੈਲੀ ਬੰਨੇ ਘਰ 'ਚ ਅੱਧ ਦੀ ਪਿਆਲਾ।
ਮਾਂ ਪਿੱਛੋਂ ਨਹੀਂ ਲੈ ਕੇ ਆਈ, ਇੱਥੋਂ ਹੀ ਬਣਾਇਆ ਵਾ, ਪੈਲੀ ਚੋਂ ਹੀ। ਉਹ ਲਿਆਉਂਦਾ ਕਮਾ ਤਾਂ ਹੀ ਬਣਾਇਆ।
ਤੂੰ ਨਾ ਗੱਲਾਂ ਨੂੰ ਘੁਮਾ ਨਾ, ਸੋਨਾ ਫੜਾ ਸੋਨਾ।
ਵੇਖ ਲੈ, ਮੇਰੇ ਵਾਲੀ ਵੀ ਚੱਲ ਗਈ ਆ, ਕਿੱਥੋਂ ਤੱਕ।
ਗੱਲਾਂ ਨਾ ਘੁਮਾ। ਹਾਂ।
ਉਹ ਚਾਹ ਤੇ ਪੀ ਲਈਏ, ਆਉਂਦੇ ਰੌਲਾ ਪਾਉਣ ਡਿਆ।
ਚਾਹ ਨਹੀਂ ਪੀਣੀ, ਚਾਹ ਬਾਅਦ ਚ ਪੀਣੀ ਆ। ਚਾਹ ਨਹੀਂ ਪੀਣੀ ਮੈਂ।
ਮੇਰੀ ਗੱਲ ਸੁਣੋ।
ਜੋਬਨਾ, ਗੱਲ ਸੁਣ ਮੇਰੀ, ਮੈਨੂੰ ਗੁੱਸਾ ਬਹੁਤ ਵਾ, ਮੇਰਾ ਲੱਗਾ ਵਾ ਨਾਂ ਤੇ ਮੈਂ ਲੱਭਾਉਣਾ ਵਾ। ਜੇ ਤੇ ਤੂੰ ਬੰਦਿਆਂ ਵਾਂਗੂ ਅੰਦਰ ਵੜ ਕੇ ਇਹਨੂੰ ਪੁੱਛ ਲੈ, ਦਿੰਦੀ ਤੇ ਠੀਕ ਵਾ।
ਮੈਂ ਪੁੱਛ ਲਿਆ।
ਨਹੀਂ ਤੇ ਮੈਂ
ਲੱਭ ਲਓ ਜਿੱਥੇ ਲੱਭਦਾ। ਕਿਉਂ ਮੇਲਾ ਲਾਉਂਦੇ ਬਾਹਰ?
ਮੇਲਾ ਲੱਗੇ ਮੇਰੇ ਮੱਥੇ ਤੇ ਭਾਵੇਂ ਕਾਲਖ ਲੱਗ ਜਾਏ, ਤੈਨੂੰ ਮੇਲਿਆਂ ਦੀ ਪਈ ਆ।
ਆਈ ਚਾਹ ਤੂੰ ਪੀ।
ਨਹੀਂ, ਚਾਹ ਪੀਣੀ ਮੈਂ। ਸੋਨਾ ਇੱਥੇ ਹਾਜ਼ਰ ਹੋਣਾ ਚਾਹੀਦਾ ਜਿੱਥੇ ਵੀ ਹੈਗਾ।
ਜੇ ਗਵਾਂਢਣ ਆਈ, ਇਹਨੇ ਉਹ ਕੁੱਤੇ ਖਾਣੀ ਕੀਤੀ ਮੇਰੀ ਉਹਦੇ ਸਾਹਮਣੇ।
ਨਾ ਤੁਸੀਂ ਮੇਲੇ ਲਾਓ ਤੇ ਨਾ ਤੁਹਾਡਾ ਆਂਢ ਗੁਆਂਢ ਆਵੇ ਤੇ ਨਾ ਇਹ ਕੁੱਤੇ ਖਾਣੀ ਕਰੇ।
5 ਦਿਨ ਰਹੀ ਤੇਰੇ ਕੋਲ, 4 ਦਿਨ ਰਹੀ, ਜਿੰਨੇ ਦਿਨ ਰਹੀ ਅਸੀਂ ਸੁੱਖ ਦੀ ਰੋਟੀ ਖਾਧੀ ਦੋਵਾਂ ਜੀਆਂ ਨੇ।
ਤੇ ਇਹਨਾਂ ਗਲ ਘੁੱਟ ਦੋ, ਕੱਢ ਦੋ ਘਰੋਂ ਇਹਨੂੰ ਤੇ ਸੁੱਖ ਦੀਆਂ ਖਾ।
ਆਉਂਦਿਆਂ ਕਪਾਹ
ਗਲ ਘੁੱਟ ਦੇ। ਲੈ ਜਾਨੀ ਆ ਮੈਂ।
ਆਪ ਗਈ ਆ।
ਲੈ ਜਾਨੀ ਆ।
ਸੁੱਖ ਦੀ ਖਾਓ।
ਕਿਉਂ ਮਾਤਾ ਮੇਲਾ ਲਾਉਂਦੇ, ਲੋਕ ਸੁਣਦੇ ਬਾਹਰ ਬੈਠੇ।
ਨਾ ਮੇਲਾ ਲਾ।
ਇਹਨੂੰ ਆਪ ਹੀ ਦੇ ਦੇ ਮੇਰਾ, ਮੈਂ ਨਹੀਂ ਲਾਉਂਦੀ ਮੇਲਾ। ਫੜਾ।
ਇੰਨੀ ਅੱਗ ਲੱਗੀ ਸੁਣ ਕੇ ਮੈਨੂੰ, ਇੰਨੀ ਅੱਗ ਲੱਗੀ।
ਜੇ ਕੁੜੀ ਆਈ ਤੇ ਰੌਲਾ ਕਿਉਂ ਪਾਇਆ? ਚਾਹ ਬਣਾ ਲਾ ਘੁੱਟ।
ਜੋਬਨ, ਮੈਨੂੰ ਚਾਹ ਸੁੱਝਣ ਡਈ ਆ। ਇੱਕ ਇੱਕ ਚੀਜ਼ ਜੋ ਅਲਮਾਰੀਆਂ ਸਾਰਾ ਕੁਝ ਮੇਰੇ। ਹਾਂ।
ਮੈਂ ਲੈਣਾ ਤਲਾਸ਼ੀ, ਟੈਨਸ਼ਨ ਨਾ ਲੈ।
ਲੈ, ਆਪਣੇ ਮਾਮੇ ਨੂੰ ਲੈ ਨਾਲ, ਸਾਰਾ ਘਰ ਫੋਲ ਫੋਲ ਕੇ ਸੁੱਟ ਦੇ।
ਨਾ ਮੈਂ ਇਹਨਾਂ ਕੋਲ ਕਦੇ ਪੁੱਛਿਆ ਵੀ ਕਿੱਥੇ ਪਿਆ, ਕਿੱਥੇ ਨਹੀਂ ਪਿਆ।
ਤੈਨੂੰ ਕੀ ਲੋੜ ਪੁੱਛਣ ਦੀ?
ਮਾਮਾ।
ਮਗਰ ਲੱਗਾ।
ਸਿਰ ਤੇ ਚੜ ਗਈ ਆ।
ਤੈਨੂੰ ਕੀ ਲੋੜ ਪੁੱਛਣ ਦੀ ਤੈਨੂੰ?
ਤੁਸੀਂ ਕੋਈ
ਮਾਤਾ, ਨਾ ਰੌਲਾ ਪਾਇਆ ਕਰ ਬਹੁਤਾ।
ਮੈਂ ਹੈਗਾ ਵਾ ਨਾ।
ਮੈਨੂੰ ਗੋੜ ਗੋੜ ਅੱਗ ਲੱਗ ਲੱਗ ਜਾਣ ਡਈ, ਉਂਤਰੇ 2-2.5 ਲੱਖ ਦਾ ਸੋਨਾ ਤੇ ਤੂੰ ਆਨਾ ਚੁੱਪ ਕਰਕੇ ਰਿਹਾ ਕਰ।
ਮੈਂ ਲੱਭ ਦੂੰਗਾ।
ਇਹਨੇ ਲੱਭ ਲੈਣਾ। ਚਾਹ ਪੀਓ।